Reveal this one. ਆ ਮੈਂ ਬਣਾ ਰਹੀ ਹਾਂ ਇਹਨਾਂ ਦੇ ਵਾਸਤੇ ਬਰਥਡੇ ਦਾ ਇੱਕ ਸਪੈਸ਼ਲ ਕਾਰਡ। ਫੋਲਡ ਨਾ ਕਰੀ, ਫੋਲਡ ਨਾ ਕਰੀ। ਪਰ ਇਹ ਵਲੌਗ ਆਪਾਂ ਬਾਅਦ ਚ ਪਾਵਾਂਗੇ ਜਦੋਂ ਕਿ ਪਾਪਾ ਨੂੰ ਇਹ ਚੀਜ਼ ਮਿਲ ਜੂਗੀ। ਓਕੇ, ਸੋ ਆਪਾਂ ਇਹਨੂੰ ਹੋਰ ਜ਼ਿਆਦਾ ਡੈਕੋਰੇਟ ਕਰਨਾ, ਅਜੇ ਤੇ ਮੈਂ ਬਹੁਤ ਸਿੰਪਲ ਜਿਹਾ ਬਣਾਇਆ, ਇਹਨੂੰ ਹੋਰ ਜ਼ਿਆਦਾ ਡੈਕੋਰੇਟ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇੱਥੋਂ ਆਪਾਂ ਫੇਰ ਸਟਿੱਕਰ ਲਾਉਣੇ ਆ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ।
ਹਾਂ, ਫਿਰ ਯਾ ਨੈਕਸਟ ਆ ਆਹ ਗ੍ਰੀਟਿੰਗ ਕਾਰਡ, ਜਿਹੜਾ ਕਿ ਮੈਂ ਰੈਡੀਮੇਡ ਖਰੀਦਿਆ ਆ, ਬਟ ਇਹਨੂੰ ਖੋਲੀਏ ਨਾ, ਬਟ ਇਹਦੇ ਵਿੱਚ ਮੈਂ ਕੁਝ ਇਦਾਂ ਕਰਕੇ ਡੈਕੋਰੇਸ਼ਨ ਮੈਂ ਆਪ ਕਰਨ ਡਈ ਆ।
ਹੈਲੋ ਗਾਇਸ,
ਪਿੱਛੇ ਹੋ ਜਾ। ਹਾਂ, ਓਹੋ, ਉਹ ਪੇਜ ਵੀ ਬੰਦ ਹੋ ਗਿਆ। ਰੁਕ ਰੁਕ ਰੁਕ, ਉਹਨੂੰ ਖੋਲ੍ਹਣਾ ਪੈਣਾ। ਸਾਈਡ ਛੱਡ ਦੇ, ਛੱਡ ਦੇ, ਉਹ ਪੇਜ ਨੂੰ ਖੋਲ੍ਹਣਾ ਪੈਣਾ। ਸੋ ਇਹ ਮੈਂ ਇਦਾਂ ਕਰਕੇ ਕੁਝ ਡੈਕੋਰੇਸ਼ਨ ਕਰ ਰਹੀ ਹਾਂ, ਮੈਂ ਪੂਰਾ ਬਣੂਗਾ ਫਿਰ। ਫਾਈਨਲੀ ਮੇਰਾ ਕਾਰਡ ਅੰਦਰੋਂ ਰੈਡੀ ਹੋ ਗਿਆ, ਬਸ ਛੋਟੀ ਛੋਟੀ ਇਹਦੀ ਡੈਕੋਰੇਸ਼ਨ ਰਹਿ ਗਈ ਆ।
ਗੰਦਾ ਬਹੁਤ ਬਣਾਇਆ ਗੰਦਾ।
ਇਦਾਂ ਇਹ ਬਾਹਰੋਂ ਓਪਨ ਹੋਊਗਾ, ਹੈਪੀ ਬਰਥਡੇ, ਤੇ ਅੰਦਰੋਂ ਮੈਂ ਇਹਨੂੰ ਕੁਝ ਇਦਾਂ ਦਾ ਫੋਟੋ ਫਰੇਮ ਟਾਈਪ ਜਿਹਾ ਇਦਾਂ ਕੀਤਾ ਵਾ।
ਫਿਰ ਆਪਾਂ ਫਿਰ ਆਪਾਂ ਫੇਰ
ਇਹ ਤੇ ਫੋਟੋ ਫਰੇਮ ਵਾਂਗੂ ਵੀ ਉਹ ਰੱਖ ਸਕਦੇ ਆਪਣੀ ਬੈੱਡ ਸਾਈਡ ਤੇ ਜਾਂ ਕਿਤੇ ਵੀ, ਇਦਾਂ ਕਰਕੇ,
ਦੂਜੇ ਪਾਸੇ ਦਿਖਾਓ। ਦੂਜੇ ਮੈਂ ਦੂਜੇ ਪਾਸੇ
ਡਿੱਗ ਨਾ ਪਈ ਥੱਲੇ, ਅੱਗੇ ਹੋ ਜਾ।
ਇਦਾਂ ਕਰਕੇ।
ਦੂਜੇ ਪਾ ਮੈਂ ਦੂਜੇ ਪਾਸੇ ਦਿਖਾਓ।
ਸੋ ਪਿੱਛੋਂ ਦੇ ਇਸ ਤਰ੍ਹਾਂ ਹੀ ਆ। ਸੋ ਇਹ ਇਦਾਂ ਕਰਕੇ ਵੀ ਇਹਨੂੰ ਰੱਖ ਸਕਦੇ ਆ। ਇਹ ਵੀ ਆਪਣਾ ਡੈਕੋਰੇਟ ਕਰਨ, ਵੈਸੇ ਛੋਟੀ ਛੋਟੀ ਡੈਕੋਰੇਸ਼ਨ ਬਾਕੀ ਉਹ ਕਰਨੀ। ਬਿਲਕੁਲ ਰੈਡੀ ਆ। ਇੱਥੇ ਮੈਂ ਕੁਝ ਵਰਡਿੰਗਸ ਲਿਖੀਆਂ ਆ ਤੇ ਇਹ ਰਿਹਾ ਆਪਣਾ ਇਦਾਂ ਫੋਟੋਜ਼ ਲਾ ਕੇ ਕਾਰਡ ਨੂੰ ਮੈਂ ਡੈਕੋਰੇਟ ਕੀਤਾ ਆ।
ਸਟਿੱਕਰਸ ਚੁੱਕੋ।
ਤੇ ਹੁਣ ਇਹ ਕਾਰਡ ਹੋਊਗਾ ਇਹਦੇ ਵਿੱਚ ਪੈਕ, ਇਦਾਂ ਪੈਕ ਕਰਕੇ ਤੇ ਫਿਰ ਮੈਂ ਸੈਂਡ ਕਰ ਦੇਣਾ। ਆਗਿਆ ਦਾ ਡੁਪਲੀਕੇਟ ਆਇਆ, ਸਾਰੇ ਜਣੇ ਵੇਖੋ, ਉਹ ਆਗਿਆ ਦਾ ਡੁਪਲੀਕੇਟ।
ਸਾਰਿਆਂ ਨੂੰ ਵਿਖਾ ਵੀਡੀਓ ਬਣਾ ਲਓ।
ਇਹ ਆਇਆ ਰਾਜ ਦਾ ਮੁੰਡਾ, ਰਾਜ ਦੀਦੀ ਦਾ ਮੁੰਡਾ ਆਇਆ ਤੇ ਪੂਰਾ ਡਿੱਟੋ ਇਹਦੀ ਫਿਜ਼ੀਕ ਆਗਿਆ ਵਰਗੀ ਆ। ਅੱਗੇ ਇੱਧਰ ਦੇਖ, ਆਗਿਆ ਪਾਲ, ਆਗਿਆ ਪਾਲ, ਆ ਦੇਖੋ ਜੀ, ਖੇਡੋ ਹੁਣ ਉਹਦੇ ਨਾਲ ਵੀ।
ਪਿੱਛੋਂ ਵੇਲਾ ਇੱਕੋ ਜਿਹਾ ਵੇ ਉਹਦਾ ਸਿਰ।
ਓਏ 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 ਓਏ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ welcome ਆ ਮੇਰੇ ਚੈਨਲ ਤੇ ਜਿਹਦਾ ਨਾਮ ਹੈ Navam Anaya vlogs। ਤੇ ਅੱਜ ਅਸੀਂ ਜਾ ਰਹੇ ਹਾਂ ਮੇਰੇ ਸਹੁਰੇ ਪਿੰਡ। ਇਦਾਂ ਹੀ ਅਚਾਨਕ ਅਸੀਂ ਪ੍ਰੋਗਰਾਮ ਬਣਾ ਲਿਆ ਕਿਉਂਕਿ ਕਾਫੀ ਦੇਰ ਤੇ ਗਏ ਨਹੀਂ ਆ, ਜਦੋਂ ਦੇ ਮੰਮੀ ਹੁਣੀ ਵਾਪਸ ਗਏ ਆ।
ਬਹੁਤ ਸ਼ਾਬਾਸ਼ ਗੁਰਸ਼ਾਬਾਦ ਕੀ ਦਾਦੀ ਕੋ।
ਹਾਂ, ਗੁਰਸ਼ਾਬਾਦ ਦੀ ਦਾਦੀ ਕੋਲ ਅਸੀਂ ਜਾ ਰਹੇ ਹਾਂ। ਆਪਣੇ ਆਪਣੇ ਕਾਸਟਿਊਮਸ ਦਿਖਾਓ ਦੋਨੇ ਜਣੇ। ਦੋਨਾਂ ਨੇ ਸੇਮ ਸੇਮ ਮੈਚਿੰਗ, ਬਸ ਕਲਰ ਡਿਫਰੈਂਟ ਅੱਜ। ਤੇ ਆਪਾਂ ਵੀ ਬਿਲਕੁਲ ਰੈਡੀ ਆ, ਗਰਮੀਆਂ ਵਾਲਾ ਨਵਾਂ ਸੂਟ ਸਵਾਇਆ ਉਹ ਪਾ ਕੇ। ਤੇ ਹੁਣ ਆਪਾਂ ਚੱਲਦੇ ਹਾਂ, ਫਿਰ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ। ਓਕੇ ਬੱਚਿਓ,
ਬਾਬਾ ਟਾਟਾ, ਗੁੱਡ ਬਾਏ।
ਆਪਣੇ ਆ ਗਏ ਅੰਕਲ ਕਾਰ ਵਾਲੇ, ਕੱਢ ਰਹੇ ਕਾਰ ਤੇ ਮੈਂ ਕਰੂੰਗੀ ਦਰਵਾਜ਼ਾ ਲੌਕ। ਮਾਈ ਗॉड, ਧੁੱਪ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਧੁੱਪ ਹੈ ਤੇ ਇੰਨੀ ਧੁੱਪ ਵਿੱਚ ਅਸਲ 'ਚ ਆਪਾਂ ਪਲਾਨ ਬਣਾਇਆ ਸੀਗਾ ਕਿ ਆਪਾਂ ਮਤਲਬ ਠੰਡਾ ਮੌਸਮ ਹੋ ਗਿਆ ਤਾਂ ਅੱਜ ਫੇਰ ਧੁੱਪ ਨਿਕਲ ਆਈ। ਚਲੋ ਕੋਈ ਨਹੀਂ। ਅਸੀਂ ਤੁਰ ਪਏ ਹਾਂ ਸਹੁਰੇ ਪਿੰਡ ਵੱਲ ਨੂੰ, ਡਾਇਰੈਕਟ ਗੱਡੀ ਜਾ ਰਹੀ ਹੈ ਆਪਣੀ ਪੂਰੀਆਂ ਸਪੀਡਾਂ 'ਚ। ਉਹ ਬੱਚੋ ਆਟੀ ਆਏ ਆਏ ਆਏ। ਉਹ ਪਹੁੰਚ ਗਏ ਆਪਾਂ ਪਿੰਡ, ਦਾਦ ਦਾਦਕੇ ਪਿੰਡ ਪਹੁੰਚ ਗਏ ਬੱਚੋ।
ਓਏ ਸਾਹਮਣੇ
ਸ਼ਾਮੇ ਨਹੀਂ, ਹਾਂ ਉਹ ਸ਼ਾਮੇ
ਸਾਹਮਣੇ ਉਧਰ ਥੋੜੀ ਉੱਧਰ ਪੈਣਾ।
ਇੱਧਰ ਆ ਪੁੱਤ, ਇੱਧਰ ਨਹੀਂ, ਸ਼ਾਮੇ।
ਉਹ ਸਾਹਮਣੇ ਘਰ।
ਔਰ
ਅੱਗੇ ਰਾਹ ਵਿੱਚ ਖੜਕੜਾ ਸੀਗਾ ਇੱਕ, ਕੀ ਇਹਨੂੰ ਬੋਲਦੇ ਆ,
ਤੱਕ
ਲੱਕੜਾਂ ਜਿਹੀਆਂ ਵਾਲਾ,
ਬੰਦਾ ਉਹਦਾ ਕੀ, ਉਹ ਸਿੱਧੀ ਬਾਹਰ ਲਾ।
ਤੇ ਉਹ ਉੱਧਰ
ਕਿੱਧਰ ਫੜੂਗਾ?
ਬਲੈਰੋ ਗੱਡੀ ਟਰੱਕ ਵਾਲੀ।
ਸਿੱਧੀ।
ਫਿਰ ਮੂਵ ਕਰਨਾ ਪੈ ਰਿਹਾ ਕਿਉਂਕਿ ਗੱਡੀ ਜਾ ਨਹੀਂ ਸਕਦੀ ਸੀ ਨਾ ਗਲੀ ਚੋਂ। ਲਓ ਬੱਚਿਓ, ਪਹੁੰਚ ਗਏ ਅਸੀਂ ਪਿੰਡ। ਆ ਗਿਆ ਕੂਲਰ ਅੱਗੇ। ਨਾਨੀ ਜੀ ਕੀ ਲੈਣਾ? ਟਰੈਕਟਰ ਲੈਣਾ?
ਡਾਕਟਰ।
ਦਾਦੀ ਨੂੰ ਪੁੱਛੋ ਜਾ ਕੇ।
ਨਹੀਂ ਡਾਕਟਰ।
ਉਹ ਗੁਰਸ਼ੇਰ ਨਾਲ ਖੇਡੋ। ਗੁਰਸ਼ੇਰ, ਇਹਦੇ ਨਾਲ ਖੇਡ ਲਾ, ਵੀਰੇ ਨਾਲ ਖੇਡ ਲੈ, ਜਾ ਖੇਡ ਲੈ, ਜਾ ਜਾ ਖੇਡ ਲਾ ਤੇ ਦੀਦੀ ਕਿਚਨ ਚ।
ਨਹੀਂ ਡਾਕਟਰ। ਡਾਕਟਰ। ਡਾਕਟਰ।
ਬਤ ਸਿੰਘ, ਆ ਵੇਖ, ਜਦੋਂ ਮੇਰਾ ਵਲੌਗ ਵੇਖਣ ਡਿਆ ਤੇ ਆ ਵੇਖ ਤੇਰਾ ਟੈਡੀ।
ਮੇਰਾ ਭਤੀਜਾ।
ਅ, ਤੇਰਾ ਭਤੀਜਾ?
ਮੇਰਾ ਭਤੀਜਾ।
ਤੇਰਾ ਕਿਹੜਾ ਭ- ਭਤੀਜਾ ਕਿਹਨੂੰ ਬੋਲਦੇ?
ਮੈਨੂੰ।
ਕਮ ਔਨ, ਇਹ ਭਤੀਜਾ ਨਹੀਂ ਆ, ਇਹ ਗੁਰਸ਼ਬਦ ਦਾ ਟੌਏ ਹੋਣਾ ਆ।
ਮੋਟਾ।
ਰੱਖ ਤੇ ਰੱਖ।
ਅਸੀਂ ਪਹੁੰਚ ਗਏ ਹਾਂ ਚਾਚੀ ਜੀ ਘਰੇ ਤੇ ਆ ਵੇਖੋ ਸਾਡੀ ਸੇਵਾ ਪਾਣੀ ਲਈ ਚਾਚੀ ਜੀ ਪਲੇਟਾਂ ਪਲੂਟਾਂ ਲਿਆ ਕੇ ਰੱਖੀਆਂ ਵਾ। ਬਸ ਖਾਣੇ ਪੀਣੇ ਹੁਣ ਕੁਛ ਕਿਉਂਕਿ ਭੁੱਖ ਭੁੱਖ ਕਾਫੀ ਲੱਗੀ।
ਵਾਲਪੇਪਰ ਜਿਹਾ ਲਵਾਇਆ ਲੱਗਦਾ ਉਹਨੇ।
ਹਾਂਜੀ, ਹੂੰ ਉਹੀ ਇੱਥੇ ਵਿੰਡੋ ਸੀ ਨਾ, ਉਹ ਬੰਦ ਕਰਾਈ ਆ।
ਨਾ ਮੈਂ ਵਾਲਪੇਪਰ ਲਵਾਇਆ ਵਿੱਚ ਕੰਧ। ਅੱਛਾ ਅੱਛਾ। ਉੱਥੇ ਹੁੰਦਾ।
ਆਗਿਆਪਾਲ, ਆਗਿਆਪਾਲ, ਆਗਿਆਪਾਲ। ਐਵੇਂ ਹੀ ਜਾ- ਮੈਨੂੰ ਕਹਿਣ ਦਾ ਖਿਆਲ ਭੁੱਲ ਗਿਆ ਵੀ ਤੁਸੀਂ ਆ ਐਡੇ ਲੰਮੇ ਚੌੜੇ ਚੱਕਰਾਂ 'ਚ ਨਾ ਪਿਓ ਤੇ ਕੋਈ ਨਹੀਂ।
ਸ਼ੇਰ ਖਾਣਾ ਤੂੰ ਵੀ? ਇਹ ਤੇ ਖਾਂਦਾ ਨਹੀਂ। ਚੱਲ।
ਗੁਰਸ਼ੇਰ, ਗੁਰਸ਼ੇਰ ਆ ਜਾ। ਗੱਲ ਇਦਾਂ ਦਾ ਸੇਮ ਸੂਟ ਆਗਿਆਪਾਲ ਦਾ ਹੈਗਾ, ਮੈਂ ਨਾਲ ਲੈ ਕੇ ਆਈ ਫੋਨ।
ਇਹ ਗੱਲ ਹੁੰਦੀ ਤਾਂ ਮੈਨੂੰ ਫਲਾਣੀ ਚੀਜ਼ ਡਾਕਟਰ ਨੇ ਬੰਦ ਕੀਤੀ।
ਕਿਹੜੀ ਚੀਜ਼ ਡਾਕਟਰ ਨੇ ਬੰਦ ਕੀਤੀ ਤੈਨੂੰ?
ਬਰਫ ਨਾ ਮੇਰੇ ਜੂਸ ਚ ਪਾਇਓ।
ਵਾਹ, ਸਿੱਖੋ ਕੁਛ ਉਹਦੇ ਕੋਲੋਂ।
ਫਿਰ ਵੀ ਵਧੀਆ ਨੇ ਤੇ ਇਹ ਤੇ ਬਰਫ਼ ਨੂੰ ਟੁੱਟ ਟੁੱਟ ਕੇ ਬਰਫ਼ ਨੂੰ ਟੁੱਟ ਟੁੱਟ ਕੇ ਪੈਂਦੇ ਆ।
ਫੇਰ ਵੀ ਵਧੀਆ ਜਿਹੜੇ ਕਹਿਣ ਡੇ ਮੈਨੂੰ ਡਾਕਟਰ ਨੇ ਬੰਦ ਕੀਤੀ ਆ। ਡਾਕਟਰ ਨੂੰ ਕਹਿਣ ਦਾ ਚੇਤਾ ਭੁੱਲ ਗਿਆ ਹੋਣਾ ਕਿ ਪਾਣੀ ਵੀ ਪਾਣੀ ਦਾ ਵੀ ਪਰਹੇਜ਼ ਰੱਖੀ।
क्या हुआ?
ਕੀ ਹੋਇਆ?
मुझे बर्फ वाला दे दिया।
ਚਾਚੀ ਜੀ, ਇਹਨੇ ਤੁਹਾਨੂੰ ਵੀ ਇਹਨੇ ਤੁਹਾਨੂੰ ਵੀ ਹਿੰਦੀ ਬੋਲਣ ਲਾ ਦਿੱਤਾ ਲੱਗਦਾ।
थोड़ा से थोड़ा से कोई बात।
ਚਾਚੀ ਕਹਿੰਦੇ ਕਿਆ ਹੁਆ?
चलता।
ਬਰਫ ਕੀ ਆਂਦੀ?
ਤੇ ਫਿਰ ਚਾਚੀ ਜੀ, ਜੇ ਨਨਾਣ ਨੂੰ ਬੀਬੀ ਜੀ ਕਹਿੰਦੇ ਸੀ ਤੇ ਨਨਾਣ ਦੇ ਘਰ ਵੱਲੋਂ ਕੀ ਕਹਿੰਦੇ ਸੀ?
ਭਾਈ ਆਈ।
ਭਾਈਆ ਜੀ।
ਭਾਈਆ ਜੀ।
ਭਾਈਆ ਜੀ ਆਂਦੇ ਹੁੰਦੇ ਕਈ।
ਬੀਬੀ ਜੀ ਭਾਈਆ ਜੀ ਨੂੰ ਸ਼ਾਮ ਨੂੰ ਆਉਣਾ ਫਿਰ ਲੈਣ ਤੈਨੂੰ।
ਹੁਣ ਭਾਜੀ ਆ ਆਪ ਹੀ ਕਹਿਣਾ ਸੀ।
ਅੱਗੇ ਬੈਠ ਜਾ ਤੇ ਲਾਗੇ ਵੀਰੇ ਦੇ। ਕੀ ਹੋਇਆ? ਕੀ ਮੰਗਦਾ ਤੂੰ ਤੂੰ?
ਇਹ ਮੈਂ ਕਹਿੰਦੇ ਇਹ ਕੋਈ ਹੋਰ ਬਣਾ ਦਿੰਦਾ, ਇਹ ਕੋਈ ਹੋਰ
ਕੀ ਲੈਣਾ?
ਹਾਏ ਰੱਬਾ,
ਕੀ ਲੈਣਾ?
ਚਲਾ ਦਿੰਦਾ ਆ।
ਹਾਏ ਰੱਬਾ।
ਉਹਨੇ ਫੋਨ ਤੇ ਫੜ ਲਿਆ।
ਕਹਿੰਦਾ ਮੈਂ ਕੁਝ ਹੋਰ ਕਰਾਂਗਾ।
ਅੱਛਾ। ਉਹਨੇ ਤੇ ਫੜ ਲਿਆ।
ਉਹਨੇ ਉਹਦੇ ਕੋਲ
ਫੜ ਲਿਆ ਵਾ ਪੰਗਾ ਤੇ ਆ ਹੋਇਆ।
ਅਨਾਜ ਮੇਰੇ ਲਈ ਕੱਟਣ ਦੇ ਫਰੂਟ, ਮੇਰੇ ਲਈ ਨਹੀਂ, ਸਾਰਿਆਂ ਲਈ ਕੱਟਣ ਦੇ। ਬੀਬੀ ਜੀ ਸਾਡੇ ਲਈ ਕੱਟ ਰਹੇ ਫਰੂਟ। ਔਰ ਨਾਨੀ ਜੀ ਬੈਠੇ ਆ।
ਨਾ ਬਾਹਰ ਨਾ ਮਾਸਾ ਵੀ ਜਾਈ।
ਇਹਨੂੰ ਖਾ ਜਾਣਾ ਜੇ ਬਾਹਰ ਗਿਆ ਨਿਕਲ ਗਿਆ ਤੇ।
ਇਹ ਉਸੇ ਵੇਲੇ ਫੜ ਲੈਂਦਾ ਜੇ। ਮਾਮੀ ਜੀ।
ਮੰਮਾ ਜੀ, ਤੁਹਾਡੇ ਕੋਲ ਸ਼ਿਕਾਰ ਜੀ।
ਹਾਂਜੀ। ਕੌਨਸ਼ੀਅਸ ਹੋ ਗਿਆ ਫੋਨ ਵੇਖ।
ਭਤੀਜਾ।
ਨਾ ਕਰੋ ਨੇ, ਨਾ ਨਾ ਨੋ ਨੋ ਏ ਬਾਬਾ, ਇਹਨਾਂ ਦਾ ਮਸਲਾ ਨਹੀਂ ਸੋਲਵ ਹੁੰਦਾ।
ਮੇਰੀ ਵਾਰੀ ਆ।
ਤੈਨੂੰ ਫੋਨ ਲਿਆਦਾ, ਤੈਨੂੰ ਫੋਨ ਲਿਆਦਾ। ਚੱਲ ਇੱਕ ਵਾਰ ਇਹਨੂੰ ਬਣਾ ਕੇ ਵੇਖ ਲੈਂਦਾ, ਉਦਾਂ ਤੁਸੀਂ ਬਣਾਇਓ, ਵੇਖਿਓ ਬਣਾਉਂਦਾ ਕਿੰਨਾ। ਇਹ ਪਹਿਲਾਂ ਪ੍ਰਿੰਸੀਪਲ।
ਅੱਜ ਨਾ ਚਾਚਾ ਜੀ ਪਹਿਲਾਂ ਹੀ ਵੇਖ ਕੇ ਚੁੱਪ ਕਰ ਜਾਂਦੇ, ਪੂਰਾ ਸੈਂਟੈਂਸ ਬੋਲਦੇ ਹੀ ਨਹੀਂ। ਆ ਕਿਉਂ ਰਿਹਾ?
ਮੈਂ ਹੁਣ ਮਾਰਨਾ ਜਿਹੜਾ ਹੁਣ ਆਇਆ।
ਚਾਚਾ ਜੀ ਕਹਿੰਦੇ ਕਿ ਚਲੋ ਮੁਰਗਾ ਬਣਾਓ। ਮੁਰਗਾ ਕਿਹਾ ਕਿ ਮੋਰ? ਚਾਚਾ ਜੀ ਕਹਿੰਦੇ ਚਲੋ ਮੁਰਗਾ ਬਣਾਓ।
ਮੀਡੀਆ ਦੋਨਾਂ ਦੀ ਬਣ ਰਹੀ ਆ।
ਜਿੱਦਾਂ ਹੱਸ ਹੱਸ ਕਹਿੰਦੇ ਤੇ ਪੂਰੇ ਬਣ ਗਏ।
ਅਨਾਦ, ਅੱਗੇ ਮੁਰਗਾ ਬਣ ਕੇ ਦਿਖਾ,
ਬੱਚਿਓ,
ਬਣੀ ਹੋਣੀ ਬਣ ਰਹੀ।
ਦਾਦੂ ਨੂੰ ਮੁਰਗਾ ਬਣ ਕੇ ਦਿਖਾ।
ਕਿੱਦਾਂ ਬਣਦੇ ਮੁਰਗੇ ਭਲਾ?
ਕਿੱਦਾਂ ਬਣੀਦਾ ਪਤਾ?
ਉਹਨੂੰ ਪਤਾ ਨਹੀਂ ਹੋਣਾ ਮੁਰਗਾ ਤੇ
ਮੁਰਗਾ ਬਣ ਕੇ ਦਿਖਾਓ ਭਲਾ।
ਵੀ ਟੁੱਟ ਜਾਣਾ। ਜਦੋਂ ਚਾ ਜਦੋਂ ਚਾਚਾ ਜੀ ਫਿਨਿਸ਼ ਕਰ ਲੈਂਦੇ, ਉਦੋਂ ਫਿਰ ਕੈਪਚਰ ਕਰ ਸਕਦੀ ਹਾਂ ਫਿਰ। ਅਨਾਦ, ਹੁਣ ਨਾ ਮੈਨੂੰ ਤੇਰੀ ਕੋਈ ਕੰਪਲੇਂਟ ਆਵੇ, ਮੈਂ ਕਹਿਣ ਦੀ ਹਾਂ।
ਅਨਾਦਪਾਲ ਜੀ, how are you?
Fine.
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 Next question ਚਾਚਾ ਜੀ, ਇਹ ਤੈਨੂੰ ਆਉਣਾ ਹੀ ਆਉਣਾ ਹੀ, ਅੱਗੇ ਪੁੱਛੋ।
How old are you?
What is your papa name?
Amritpal Singh Bhullar.
Hmm ਠੀਕ ਆ।
Amritpal Singh.
What is your dadu's name?
What is your
What is your grandfather's name?
Grandfather ਕਹੋਗੇ?
what is your ਦਾਦੂ ਦਾ ਨੇਮ ਦੱਸ ਦੇ।
Dharam Singh.
ਤਮਰਸੇਰ ਨਹੀਂ ਨੋ ਡਿੱਗ ਜੂੰਗਾ ਨੀਚੇ ਉਤਰ। ਓਹੋ ਅਨਾਦ, ਜੇ ਜੇ ਤਾਂ ਜੇ ਤੁਹਾਡੇ ਗਏ ਨਾ ਹੁੰਦੇ ਬਾਹਰ, ਤੁਸੀਂ ਇਸ ਵੇਲੇ ਇੱਥੇ ਇਕੱਠੇ ਹੋ ਕੇ ਚਬੱਚੇ ਚ ਨਹਾਇਆ ਕਰਨਾ ਸੀ।
ਓਏ ਚੱਲਿਆ ਹੀ ਹੌਲੀ।
ਵੇਖਿਆ, ਡਿੱਗਣ ਲੱਗਾ ਸੀ ਨਾ। ਤੁਸੀਂ ਇਸ ਵੇਲੇ ਚਬੱਚੇ ਚ ਨਹਾਇਆ ਕਰਨਾ ਸੀ ਸਾਰੇ ਬੱਚਿਆਂ ਨੇ ਰਲ ਕੇ।
ਵੀਰੇ
ਹੋ ਗਿਆ ਚੁੱਪ ਹੁਣ? ਕੀ ਫਾਇਦਾ ਇੰਨੀ ਕੁੱਟ ਖਾ ਕੇ? ਅਨਾਦ ਇਦਾਂ, ਅਨਾਦ, ਬਸ ਬਸ। ਬੱਚਾ ਚੱਲ ਰਿਹਾ ਇਹ ਚ ਬੱਚਾ। ਵਾਹ ਜੀ ਵਾਹ। ਤੇ ਆਹ ਸਾਡਾ ਘਰ, ਆਹ ਵਾਲਾ ਸਾਡਾ ਘਰ, ਘਰ ਦੀ ਟੈਂਕੀ। ਇੱਧਰੋਂ ਮੈਂ ਪਹਿਲਾਂ ਇੱਕ ਵਾਰੀ ਆਪਣਾ ਫੁੱਲ ਵਲੌਗ ਬਣਾਇਆ ਸੀਗਾ, ਆਪਣੇ ਘਰ ਦਾ ਦਿਖਾਇਆ ਸੀਗਾ, ਸਾਰੇ ਘਰ ਦਾ ਟੂਰ ਕਰਾਇਆ ਸੀਗਾ। ਅੱਜ ਬਾਹਰੋਂ ਬਾਹਰੋਂ ਦਿਖਾ ਦਿੰਦੇ। ਆਹ ਦੇਖੋ, ਬੰਬੀ ਚੱਲ ਰਹੀ ਆ, ਹਰਿਆਲੀ ਕਿੰਨੀ। ਉਹ ਕੀ ਬਣਿਆ? ਦਿਖਾਤਾ, ਦਿਖਾਤਾ। ਆ ਉਹ ਆ ਚਾਚੀ ਜੀ ਪਰਸ ਫੜ ਕੇ ਕਿੱਥੇ ਚੱਲੇ? ਪਰਸ। ਚਲੋ ਠੀਕ ਹੈ, ਓਕੇ ਵੀਰਾ ਭਾ, ਸਤਿ ਸ੍ਰੀ ਅਕਾਲ। ਚਲੋ ਠੀਕ ਹੈ ਚਾਚਾ ਜੀ, ਓਕੇ ਓਕੇ।
ਓਕੇ ਬੇਟਾ, ਓਕੇ।
ਠੀਕ ਹੈ ਬੀਬੀ ਜੀ, ਬਾਏ ਬਾਏ ਬਾਏ।
ਹਾਂਜੀ।
ਆ ਤੇ ਦੇ ਦੋ। ਗੁਰਸ਼ੇਰ, ਬਾਏ ਬਾਏ। ਗੁੱਸੇ ਹੋਇਆ ਲੱਗਦਾ।
ਚੱਲ ਲੱਖੇ।
ਚਲੋ ਬਾਏ ਬਾਏ।
ਕੋਈ ਕਿਲੋ ਦੋ ਹੀ ਲਾ ਲੈਣੇ।
ਆ ਜੇ ਜੀ ਆਪਣਾ ਘਰ, ਆਪਣਾ ਘਰ ਆ ਜੇ, ਆਪਣੇ ਘਰ, ਆਪਣਾ ਘਰ, ਆਪਣਾ ਘਰ।
ਮੈਂ ਕਿਲੋ ਦੋ ਹੀ ਕੋਈ ਲਾ ਲੈਣੇ ਚੁੱਟੇ ਚੁੱਟੇ।